ਸਿਰ ਦੁਖਦਾ ਤੇ ਲੱਤਾਂ ਟੁੱਟਣ, ਅੰਗ ਅੰਗ ਚੋਂ ਦਰਦਾਂ ਉੱਠਣ, ਗਲਾ ਰੋਜ਼ ਰਾਤ ਨੂੰ ਘੁੱਟਣ, ਪਤਾ ਨਹੀਂ ਕੌਣ ਬਾਬਾ ਜੀ ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ, ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ।
ਓ ਬੀਬੀ, ਲੈ ਜਾ ਨਲਕਿਓਂ ਪਾਣੀ, ਹੁਣ ਨਾ ਸਾਡੇ ਡੇਰੇ ਆਵੀਂ, ਬਹਿ ਕੇ ਘਰੇ ਨਾਮ ਧਿਆਵੀਂ, ਤੂੰ ਐਵੇਂ ਰੌਲਾ ਪਾਵੀਂ ਨਾ। ਜਾ ਚਲੀ ਜਾ ਬੀਬੀ, ਤੂੰ ਬਾਬਾ ਮਰਵਾਵੀਂ ਨਾ। ਸਿੰਘਾਂ ਕੋਲੋਂ ਬੀਬੀ, ਤੂੰ ਬਾਬਾ ਮਰਵਾਵੀਂ ਨਾ।
ਸਿਰ ਦੁਖਦਾ ਤੇ ਲੱਤਾਂ ਟੁੱਟਣ, ਅੰਗ ਅੰਗ ਚੋਂ ਦਰਦਾਂ ਉੱਠਣ, ਗਲਾ ਰੋਜ਼ ਰਾਤ ਨੂੰ ਘੁੱਟਣ, ਪਤਾ ਨਹੀਂ ਕੌਣ ਬਾਬਾ ਜੀ ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ, ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ।
ਓ ਬੀਬੀ, ਲੈ ਜਾ ਨਲਕਿਓਂ ਪਾਣੀ, ਹੁਣ ਨਾ ਸਾਡੇ ਡੇਰੇ ਆਵੀਂ, ਬਹਿ ਕੇ ਘਰੇ ਨਾਮ ਧਿਆਵੀਂ, ਤੂੰ ਐਵੇਂ ਰੌਲਾ ਪਾਵੀਂ ਨਾ। ਜਾ ਚਲੀ ਜਾ ਬੀਬੀ, ਕਿਤੇ ਬਾਬਾ ਮਰਵਾਵੀਂ ਨਾ। ਸਿੰਘਾਂ ਕੋਲੋਂ ਬੀਬੀ, ਤੂੰ ਬਾਬਾ ਮਰਵਾਵੀਂ ਨਾ।
ਓ ਮੁੰਡੇ ਮੇਰੇ ਰਹਿੰਦੇ ਲੜਦੇ, ਘਰ ਦਾ ਕੰਮ ਕੋਈ ਨਾ ਕਰਦੇ। ਮੁੰਡੇ ਮੇਰੇ ਰਹਿੰਦੇ ਲੜਦੇ, ਘਰ ਦਾ ਕੰਮ ਕੋਈ ਨਹੀਂ ਕਰਦੇ। ਵਿਗੜੇ ਬਹੁਤ ਹਾਲਾਤ ਨੇ ਘਰ ਦੇ, ਵਿਗੜੇ ਬਹੁਤ ਹਾਲਾਤ ਨੇ ਘਰ ਦੇ। ਦੁੱਧ ਡੋਲ੍ਹ ਦਿੱਤਾ ਗਾਂ ਨੇ, ਲੱਗੀ ਮੈਂ ਚੋਣ ਬਾਬਾ ਜੀ, ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ, ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ।
ਓ ਬੀਬੀ, ਤੂੰ ਝੂਠ ਨਾ ਜਾਣੀਂ, ਨੀ ਸਾਡਾ ਹੁਣ ਵਿਕੇ ਨਾ ਪਾਣੀ। ਬੀਬੀ, ਤੂੰ ਝੂਠ ਨਾ ਜਾਣੀਂ, ਸਾਡਾ ਹੁਣ ਵਿਕੇ ਨਾ ਪਾਣੀ। ਪੜ੍ਹਿਆ ਕਰ ਘਰੇ ਹੀ ਬਾਣੀ, ਮੜ੍ਹੀਆਂ ਦੇ ਵਿੱਚ ਨਹਾਵੀਂ ਨਾ। ਜਾ ਚਲੀ ਜਾ, ਜਾ ਚਲੀ ਜਾ ਬੀਬੀ, ਤੂੰ ਬਾਬਾ ਮਰਵਾਵੀਂ ਨਾ। ਸਿੰਘਾਂ ਕੋਲੋਂ ਬੀਬੀ, ਤੂੰ ਬਾਬਾ ਮਰਵਾਵੀਂ ਨਾ।
ਹੋ ਗਈ ਬਹੁਤੀ ਗੱਲ ਕਸੂਤੀ, ਘਰ ਦੀਆਂ ਸਾਰੀਆਂ ਗੱਲਾਂ ਖੋਲ੍ਹ ਖੋਲ੍ਹ ਕੇ ਦੱਸੀ ਜਾਂਦੀ ਐ। ਹੋ ਗਈ ਬਹੁਤੀ ਗੱਲ ਕਸੂਤੀ, ਸਟਾਰਟ ਨਹੀਂ ਹੋਈ ਕਾਰ ਮਾਰੂਤੀ। ਧਾਤੋਂ ਖੜ ਕੇ ਲੋਕ ਵਿਭੂਤੀ, ਧਾਤੋਂ ਖੜ ਕੇ ਲੋਕ ਵਿਭੂਤੀ, ਜਲ ਖੜ ਕੇ ਘਰੇ ਛਿੜਕਾਉਣ ਬਾਬਾ ਜੀ। ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ, ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ।
ਓ ਬੀਬੀ ਤੂੰ ਜਦ ਕਿਉਂ ਕਰਦੀ, ਹੁਣ ਤਾਂ ਸਾਰੀ ਦੁਨੀਆ ਡਰਦੀ। ਬੀਬੀ ਤੂੰ ਜਦ ਕਿਉਂ ਕਰਦੀ, ਹੁਣ ਤਾਂ ਸਾਰੀ ਦੁਨੀਆ ਡਰਦੀ। ਮੇਰੀ ਘੁੱਟ ਜਾਨ ਦਾ ਭਰਦੀ, ਅੱਗੇ ਕੀ ਬਾਬੇ ਮਰ ਗਏ ਨੇ। ਬੁੱਧੂ ਸ਼ਾਹ ਦਾ ਡੇਰਾ, ਗਾਲੜ ਸ਼ਾਹ ਦਾ ਡੇਰਾ, ਚੂਹੜ ਸ਼ਾਹ ਦਾ ਡੇਰਾ, ਸਾਰਾ ਖਾਲੀ ਕਰ ਗਏ ਨੇ। ਬਾਬੇ ਗਾਲੜ ਸ਼ਾਹ ਦਾ ਡੇਰਾ ਸਾਰਾ ਖਾਲੀ ਕਰ ਗਏ ਨੇ।
ਓ ਬਾਬਾ ਜੀ ਮਿਹਰ ਕਰ ਦਿਓ, ਜਲਦੀ ਇੱਕ ਬੋਤਲ ਭਰ ਦਿਓ। ਬਾਬਾ ਜੀ ਮਿਹਰ ਕਰ ਦਿਓ, ਜਲਦੀ ਇੱਕ ਬੋਤਲ ਭਰ ਦਿਓ। ਓ ਦੱਸੋ ਕਿਹੜੀ ਗੱਲੋਂ ਡਰਦੀ ਓ, ਦੱਸੋ ਕਿਹੜੀ ਗੱਲੋਂ ਡਰਦੀ ਓ? ਵੱਡੇ ਵੱਡੇ ਵੀਰ ਤੁਹਾਡੇ ਕੋਲ ਆਉਣ ਬਾਬਾ ਜੀ, ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ, ਮੇਰੀ ਮੰਜੀ ਦੇ ਦੁਆਲੇ ਆ ਕੇ ਭੌਣ ਬਾਬਾ ਜੀ।
ਓ ਖਾਂਦੇ ਸਾਂ ਬਹਿ ਕੇ ਵੇਲੇ, ਨੀ ਚੜ੍ਹਦੇ ਰੋਜ਼ ਸੇਬ ਸੀ ਕੇਲੇ। ਖਾਂਦੇ ਸਾਂ ਬਹਿ ਕੇ ਵੇਲੇ, ਚੜ੍ਹਦੇ ਰੋਜ਼ ਸੇਬ ਸੀ ਕੇਲੇ। ਕਰਦੇ ਬੜੀ ਹੀ ਸੇਵਾ ਚੇਲੇ, ਦੱਸ ਸਿੰਘਾ ਸਾਡੇ ਬਾਰੇ ਕੀ ਐ ਸੋਚਿਆ? ਨਕਲੀ ਬਾਬਿਆਂ ਦਾ ਗਿਆ ਫੱਟਾ ਪੁੱਜਿਆ ਨੀ ਬੀਬੀ, ਨਕਲੀ ਬਾਬਿਆਂ ਦਾ ਗਿਆ ਫੱਟਾ ਪੁੱਜਿਆ।
ਓ ਘਰੇ ਸੱਸ ਲੜਦੀ ਰਹਿੰਦੀ, ਸਿੱਧੀ ਆ ਵਾਲਾਂ ਨੂੰ ਪੈਂਦੀ। ਘਰੇ ਸੱਸ ਲੜਦੀ ਰਹਿੰਦੀ, ਸਿੱਧੀ ਆ ਵਾਲਾਂ ਨੂੰ ਪੈਂਦੀ। ਛੱਡੇ ਕਸਰ ਕੋਈ ਨਾ ਰਹਿੰਦੀ, ਛੱਡੇ ਕਸਰ ਕੋਈ ਨਾ ਰਹਿੰਦੀ, ਨਾ ਅੱਗਾ ਪਿੱਛਾ ਛੱਡਦੀ ਜੇ। ਦੇ ਦਿਓ ਇੱਕ ਤਵੀਤ, ਤੁਹਾਨੂੰ ਵੀ ਗਾਲਾਂ ਕੱਢਦੀ ਜੇ। ਉਹਨੂੰ ਦੇ ਦਿਓ ਇੱਕ ਤਵੀਤ, ਤੁਹਾਨੂੰ ਵੀ ਗਾਲਾਂ ਕੱਢਦੀ ਜੇ।
ਓ ਨੀ ਦਿੰਦੇ ਝੂਠੇ ਅਸੀਂ ਤਵੀਤ, ਹੁਣ ਤਾਂ ਸਮਾਂ ਗਿਆ ਏ ਬੀਤ ਨੀ ਬੀਬੀ। ਦਿੰਦੇ ਝੂਠੇ ਅਸੀਂ ਤਵੀਤ, ਹੁਣ ਤਾਂ ਸਮਾਂ ਗਿਆ ਏ ਬੀਤ। ਸਾਡੀ ਰਹੀ ਨਾ ਪੁੱਛ ਪੜਤੀਤ, ਐਵੇਂ ਸਾਡੇ ਹੱਡ ਤੁੜਵਾਵੀਂ ਨਾ। ਜਾ ਚਲੀ ਜਾ।
ਜਾ ਚਲੀ ਜਾ, ਜਾ ਚਲੀ।
ਨਾ ਬੀਬੀ,
ਤੂੰ ਬਾਬਾ ਮਰਵਾਵੀਂ ਨਾ
ਓ ਸਿੰਘ
ਸਿੰਘਾਂ ਕੋਲੋਂ ਬੀਬੀ,
ਤੂੰ ਬਾਬਾ।
ਮਰਵਾਵੀਂ ਨਾ।